ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ।
Lok Manch Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਬੈਠੇ ਹਾਂ ਜੰਡਿਆਲੇ, ਤੇ ਜੰਡਿਆਲੇ ਨਾਲ ਮੇਰਾ ਵੀ ਬੜਾ ਪੁਰਾਣਾ ਮੋਹ ਆ। ਜਦੋਂ ਇੱਥੇ ਮੈਂ ਕਾਲਜ ਟਾਈਮ ਗੁਰੂ ਗੋਬਿੰਦ ਸਿੰਘ ਸਰਕਾਰੀ ਕਾਲਜ ਸੀ, ਤਾਂ ਅੱਜ ਕੱਲ੍ਹ ਜੋ ਯੂਨੀਵਰਸਿਟੀ ਹੈ, ਤੇ ਉੱਥੇ ਮੈਂ ਕਾਲਜ ਦੇ ਵਿੱਚ ਪੜ੍ਹਦਾ ਸੀ, ਤੇ ਜੰਡਿਆਲੇ ਨਾਲ ਉਦੋਂ ਤੋਂ ਲੈ ਕੇ ਮੇਰਾ ਹੁਣ ਤੱਕ ਦਾ ਬੜਾ ਨਿੱਘਾ ਤੇ ਜਿਹੜਾ ਨੇੜਤਾ ਵਾਲਾ ਮੋਹ ਆ। ਤੇ ਅੱਜ ਅਸੀਂ ਜੰਡਿਆਲੇ ਰਜ਼ਾ ਹੁਸੈਨ ਜੀ ਦੀ ਜਿਹੜੀ ਸੰਗੀਤ ਅਕੈਡਮੀ ਉੱਥੇ ਬੈਠੇ ਹਾਂ, ਜਿੱਥੇ ਇਹ ਆਉਣ ਅੱਜ ਦੀ ਨਵੀਂ ਪੀੜ੍ਹੀ ਨੂੰ ਵੀ ਜਿਹੜਾ ਸੰਗੀਤ ਦੀ ਸਿੱਖਿਆ ਦੇ ਰਹੇ ਆ। ਤੇ ਰਜ਼ਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਲਈ ਇੰਨਾ ਸਮਾਂ ਕੱਢਿਆ। ਤੇ
ਮੈਂ ਵੀ ਬੜਾ ਧੰਨਵਾਦ ਆ ਸੋਨਾ ਜੀ, ਸੋਨਾ ਸ਼ੰਕਰ ਜੀ ਬਹੁਤ ਅੱਛੇ ਸਿੰਗਰ ਆ, ਪ੍ਰੈਸ ਰਿਪੋਰਟਰ ਆ, ਔਰ ਆਹ ਲੋਕ ਮੰਚ ਇਹਨਾਂ ਦਾ ਜੋ ਚੈਨਲ ਇਹਨਾਂ ਨੇ ਸ਼ੁਰੂਆਤ ਕੀਤਾ ਆ, ਉਸ ਲੋਕ ਮੰਚ ਚੈਨਲ ਦਾ ਮੈਂ ਬਹੁਤ ਨਿੱਘਾ ਸਵਾਗਤ ਕਰਦਾ, ਜੀ ਆਇਆਂ ਆਖਦਾ ਆ ਕਿ ਇਹਨਾਂ ਨੇ ਜਿਹੜੇ ਇਸ ਤਰੀਕੇ ਦੀਆਂ ਉਪਰਾਲੇ ਕੀਤੇ ਆ ਕਿ ਜਿਹੜਾ ਪੰਜਾਬ ਵਿੱਚ ਕੋਈ ਟੈਲੈਂਟ ਆ ਜਾਂ ਬੱਚਿਆਂ ਦਾ ਟੈਲੈਂਟ ਆ ਤੇ ਉਹਨੂੰ ਅੱਗੇ ਲਿਆਉਣ ਦਾ ਜੋ ਉਪਰਾਲਾ ਕਰਦੇ ਆ, ਕੱਢ ਕੱਢ ਕੇ ਉਪਰਾਲਾ ਕਰਦੇ ਆ, ਤੇ ਮੈਂ ਇਹਨਾਂ ਦਾ ਬਹੁਤ ਸ਼ੁਕਰੀਆ ਹੈ ਜੀ। ਜੀ ਆਇਆਂ ਨੂੰ ਤੁਹਾਨੂੰ ਸੋਨਾ ਜੀ।
ਤੇ ਮੈਂ ਇੱਕ ਹੋਰ ਵੀ ਤੁਹਾਨੂੰ ਗੱਲ ਦੱਸਣੀ ਚਾਹੂੰਗਾ ਕਿ ਰਜ਼ਾ ਜੀ ਨਾਲ ਸਾਡੀਆਂ ਕਾਲਜ ਟਾਈਮ ਦੀਆਂ ਜਿਹੜੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਆ।
ਜ਼ਿਆਦਾ
ਤੇ ਉਸ ਟਾਈਮ ਅਸੀਂ ਯਾਨੀ ਕਿ ਇੱਕ ਸਟੇਜ 'ਤੇ ਯਾਨੀ ਕਿ ਅਸੀਂ ਗਾਉਂਦੇ ਵੀ ਹੁੰਦੇ ਸੀ ਕਾਲਜ ਵਿੱਚ, ਕੋਈ ਵੀ ਫੰਕਸ਼ਨ ਹੁੰਦਾ ਸੀ, ਚਾਹੇ ਉਹ ਧਾਰਮਿਕ ਚਾਹੇ ਸੱਭਿਆਚਾਰ, ਤੇ ਅਸੀਂ ਬੜਾ ਯਾਨੀ ਕਿ ਬੜਾ ਨੇੜਤਾ ਵਾਲਾ ਉਹ ਨਿੱਘਾ ਸੁਭਾਅ ਦੇ ਇਹ ਮਾਲਕ ਆ। ਕਾਲਜ ਟਾਈਮ ਵੀ ਜਿਹੜਾ ਇਹਨਾਂ ਦੇ ਇੰਨਾ ਕੁ ਸੁਰੀਲਾ ਇਹ ਗਾਉਂਦੇ ਸੀ, ਤੇ ਹੁਣ ਵੀ ਯਾਨੀ ਕਿ ਉਹੀ ਚੀਜ਼ ਨੂੰ ਇਹਨਾਂ ਨੇ ਅੱਗੇਲੀ ਪੀੜ੍ਹੀ ਤੱਕ ਪਹੁੰਚਾਉਣ ਲਈ ਬੜਾ ਉਪਰਾਲਾ ਕੀਤਾ। ਜਿਹੜੀ ਇਹ ਸੰਗੀਤਕ ਅਕੈਡਮੀ ਜਿਹੜੀ ਇੱਥੇ ਚੱਲ ਰਹੀ ਆ, ਤੇ ਇਹਦੇ ਵਿੱਚ ਨਵੇਂ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਸੰਗੀਤ ਸਿਖਾਲਦੇ ਆ, ਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਆ। ਤੇ ਮੈਂ ਇਹਨਾਂ ਨੂੰ ਕਹੂੰਗਾ ਕਿ ਆਪਾਂ ਗੱਲ ਹੀ ਉੱਥੋਂ ਸ਼ੁਰੂ ਕਰਨੀ ਆ ਕਿ ਜਿਹੜਾ ਕਾਲਜ ਦੇ ਵਿੱਚ ਇਹ ਇਹ ਗੀਤ ਗਾਉਂਦੇ ਹੁੰਦੇ ਸੀਗੇ ਆਪਣੇ ਸ਼ਿਵ ਕੁਮਾਰ ਜੀ ਦਾ, ਬਟਾਲਵੀ ਸਾਹਿਬ ਹੋਣਾ ਦਾ, ਤੇ ਉਹੀ ਗੀਤ ਤੋਂ ਸ਼ੁਰੂ ਕਰਾਂਗੇ ਜੀ ਆਪਾਂ, ਕਿਉਂਕਿ ਮੈਨੂੰ ਉਦੋਂ ਬੜਾ ਚੰਗਾ ਲੱਗਦਾ ਹੁੰਦਾ ਸੀ, ਉਦੋਂ ਇਹਨਾਂ ਦੇ ਬੜਾ ਸੁਰੀਲਾ ਇਹ ਗਾਉਂਦੇ ਆ, ਕਾਲਜ ਤੋਂ ਹੀ ਇਹ ਇੰਨੇ ਸੁਰੀਲੇ ਆ, ਤੇ ਉਹੀ ਚੀਜ਼ ਤੋਂ ਆਪਾਂ ਸ਼ੁਰੂ ਕਰਾਂਗੇ।
ਜ਼ਰੂਰ ਜ਼ਰੂਰ ਜੀ, ਮੈਂ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇੰਨਾ ਮਾਣ ਦਿੰਦੇ ਹੋ ਸੋਨਾ ਜੀ। ਇਹ ਜਿਹੜਾ ਸੰਗੀਤ ਹੈ, ਲੋਕ ਸੰਗੀਤ ਬਹੁਤ ਦੂਰ ਆ ਜੀ, ਲੋਕੀ ਬਹੁਤ ਸੁਰੀਲੇ ਤੋਂ ਸੁਰੀਲੇ ਬੈਠੇ ਆ, ਪਰ ਉਹ ਸੰਗਤ ਜਿਹਨੂੰ ਪ੍ਰਵਾਨ ਕਰੇ। ਤੇ ਮੈਂ ਵੀ ਉਸੇ ਉਹਨਾਂ ਯਾਦਾਂ ਤੋਂ ਹੀ ਸ਼ੁਰੂ ਕਰਦਾ।
ਹਾਂਜੀ ਬਿਲਕੁਲ।
ਮੈਨੂੰ ਵੀ ਉਹ ਜਦੋਂ ਕੋਈ ਆਪਣਾ ਪੁਰਾਣਾ ਬੇਲੀ ਸਾਥੀ ਨਾਲ ਮਿਲ ਜਵੇ ਤੇ ਸਮਾਂ ਉਹ ਪਿੱਛੇ ਜਾ ਕੇ ਉੱਥੇ ਖੜਾ ਹੋ ਜਾਂਦਾ ਹੈ, ਉੱਥੇ ਖੜਾ ਹੋ ਜਾਂਦਾ।
ਉੱਥੇ ਖੜਾ ਹੋ ਜਾਂਦਾ ਬਿਲਕੁਲ।
ਤੇ ਆਪਾਂ ਸ਼ੁਰੂਆਤ ਉੱਥੇ ਕਰਦੇ ਹਾਂ।
ਉਹ ਲੱਗਦੀਆਂ ਵੀ ਇੱਦਾਂ ਹੈ ਕਿ ਕੱਲ੍ਹ ਦੀਆਂ ਗੱਲਾਂ ਆ, ਕੱਲ੍ਹ ਅਸੀਂ ਕਾਲਜ ਦੇ ਵਿੱਚ ਇਕੱਠੇ ਸਮਝ ਲਓ ਬਹਿੰਦੇ ਸੀ, ਗੱਲਾਂ ਬਾਤਾਂ ਕਰਦੇ ਸੀ।
ਹਾਂ,
ਹੋਰ ਸਾਡੇ ਜਿਹੜੇ ਜੰਡਿਆਲੇ ਦੇ ਆਲੇ ਦੁਆਲੇ ਹੋਰ ਪਿੰਡਾਂ ਦੇ ਜਿਹੜੇ ਦੋਸਤ ਆ, ਉਹ ਅਸੀਂ ਬੜਾ ਇਕੱਠਾ, ਅੱਜ ਅਸੀਂ ਮਿਲੇ ਆ ਤੇ ਇੱਦਾਂ ਲੱਗ ਰਿਹਾ ਕਿ ਜਿੱਦਾਂ ਉਹ ਸਾਰਾ ਕੁਝ ਜਿਹੜਾ ਸਾਡੇ ਸਾਹਮਣੇ ਆ ਗਿਆ ਤੇ ਕੱਲ੍ਹ ਦੀਆਂ ਗੱਲਾਂ ਲੱਗ ਰਹੀਆਂ ਉਹ ਸਾਰੀਆਂ।
ਉਹੀ ਸਮਾਂ ਆ, ਕੱਲ੍ਹ ਦੀਆਂ ਗੱਲਾਂ ਲੱਗੀਆਂ। ਲਓ ਜੀ, ਉਹਨਾਂ ਗੱਲਾਂ ਦੇ ਉੱਤੇ ਕੱਲ੍ਹ ਦੀਆਂ ਗੱਲਾਂ ਨੂੰ ਅੱਜ ਦੀਆਂ ਗੱਲਾਂ ਬਣਾ ਦਈਏ।
ਬਿਲਕੁਲ ਜੀ।
ਸ਼ਿਵ ਕੁਮਾਰ ਬਟਾਲਵੀ ਦਾ ਮੈਨੂੰ ਤੇਰਾ ਸ਼ਬਾਬ ਲੈ ਬੈਠਾ,
ਹਾਂਜੀ, ਬਿਲਕੁਲ।
ਉਹਨਾਂ ਨੂੰ ਸਮਝਣਾ ਬਹੁਤ ਔਖਾ। ਉਹਨਾਂ ਦੇ ਜਿਹੜੀ ਸ਼ਬਦਾਵਲੀ ਆ, ਸਾਦੇ ਜਿਹੇ ਲਫ਼ਜ਼ਾਂ ਵਿੱਚ ਬਹੁਤ ਕੁਝ ਕਹਿ ਜਾਂਦੇ ਸੀ। ਆ ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਕਿੰਨੀ ਪੀਤੀ ਤੇ ਕਿੰਨੀ ਬਾਕੀ ਏ, ਕਿੰਨੀ ਪੀਤੀ ਕਿੰਨੀ ਪੀਤੀ, ਕਿੰਨੀ ਪੀਤੀ ਤੇ ਕਿੰਨੀ ਬਾਕੀ ਏ, ਮੈਨੂੰ ਇਹੋ ਹਿਸਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ।
ਵਾਹ ਜੀ ਵਾਹ। ਤੇ ਆਪਾਂ ਹੁਣ ਗੱਲ ਕਰਾਂਗੇ ਅੱਜ ਜਿਹੜੀ ਇਹ ਸੰਗੀਤ ਅਕੈਡਮੀ ਆਪਣੀ ਚੱਲ ਰਹੀ ਹੈ, ਕਿੰਨੇ ਕੁ ਬੱਚੇ ਜਿਹੜੇ ਉਹ ਆਪਣੇ ਕੋਲ?
ਕੰਟੀਨਿਊਟੀ ਬੱਚੇ ਜਿੱਦਾਂ ਕੰਟੀਨਿਊਟੀ ਬੱਚੇ ਵੀਹ ਬਾਈ ਵੀਹ ਬਾਈ ਬੱਚੇ ਕੰਟੀਨਿਊਟੀ ਰਹਿੰਦੇ ਆ। ਉੱਦਾਂ ਜਿਹੜੇ ਪੰਦਰਾਂ ਦਿਨਾਂ ਦਾ ਸ਼ੌਕ ਹੁੰਦਾ, ਵੀਹਾਂ ਦਿਨਾਂ ਦਾ ਸ਼ੌਕ ਹੁੰਦਾ ਆ, ਮਹੀਨੇ ਦਾ ਸ਼ੌਕ ਹੁੰਦਾ ਆ, ਉਹ ਆਈ ਚਲਾਈ ਲੱਗੀ ਰਹਿੰਦੀ ਆ। ਉਹ ਤੇ ਚਾਲੀ ਪੰਜਾਹ ਚਾਲੀ ਪੰਜਾਹ ਦੇ ਉਹ ਰੈਂਕ ਚੱਲ। ਜਿਹੜੇ ਕੰਟੀਨਿਊਟੀ ਰੈਗੂਲਰਿਟੀ ਕਰਦੇ ਆ, ਉਹ ਵੀਹ ਬਾਈ ਜਣੇ ਕੰਟੀਨਿਊਟੀ ਜਿਹੜੇ ਸਿੱਖਣ ਵਾਲੇ, ਸਹੀ ਸਿੱਖਣ ਵਾਲੇ ਆ। ਅਸੀਂ ਜਿਹੜੇ ਸ਼ੌਕੀਆ ਵੀ ਸਿੱਖਣ ਵਾਲੇ ਆ, ਅਸੀਂ ਉਹਨਾਂ ਦਾ ਵੀ ਸ਼ੌਕ ਪੂਰਾ ਕਰ ਦਿੰਦੇ ਨੇ ਵੀ ਤੁਸੀਂ ਸੰਗੀਤ ਨਾਲ ਜੁੜੋ। ਅੱਛਾ, ਮੈਂ ਸੋਨਾ ਜੀ ਇੱਕ ਬੜਾ ਸੁਣਾਉਣਾ, ਆਪਣੇ ਮਦਰਾਸ ਦੇ ਵਿੱਚ ਜਾਂ ਕੋਲਕਾਤਾ ਦੇ ਵਿੱਚ ਨਾ ਜਿਹਨੂੰ ਸੰਗੀਤ ਨਹੀਂ ਆਉਂਦਾ ਨਾ, ਉੱਥੇ ਉਹ ਰਿਸ਼ਤਾ ਨਹੀਂ ਕਰਦੇ।
ਓਕੇ ਓਕੇ।
ਮਦਰਾਸ ਵਿੱਚ ਵੀ ਇਹ ਪਹਿਲਾਂ ਪੁੱਛਦੇ ਆ ਵੀ ਤੈਨੂੰ ਸੰਗੀਤ ਦੇ ਨਾਲ ਲਗਾਅ ਹੈ। ਸੰਗੀਤ ਇੱਕੋ ਹੀ ਚੀਜ਼ ਨਹੀਂ ਦਿੰਦਾ, ਸੰਗੀਤ ਬਹੁਤ ਕੁਛ ਦਿੰਦਾ। ਸੰਗੀਤ ਤੁਹਾਨੂੰ ਬਹਿਣ ਉੱਠਣ ਦੀ ਮੱਤ ਦਿੰਦਾ, ਤੁਹਾਨੂੰ ਤੁਹਾਡੀ ਗੱਲਬਾਤ ਵਿੱਚ ਬੈਲੈਂਸ ਦਿੰਦਾ, ਤੁਹਾਨੂੰ ਬੋਲਣ ਦੀ ਇੱਕ ਲਿਆਕਤ ਦਿੰਦਾ, ਤੁਹਾਨੂੰ ਇੱਕ ਅਦਬ ਦਿੰਦਾ, ਤੁਹਾਨੂੰ ਲੋਕਾਂ ਵਿੱਚ ਸਮਾਜ ਵਿੱਚ ਕਿੱਦਾਂ ਵਿਚਰਨਾ ਉਹ ਸਾਰੀ ਚੀਜ਼ ਦਿੰਦਾ। ਉਹ ਸਿਰਫ ਇੱਕੋ ਹੀ ਕੁਐਸਚਨ ਮਿਲਦੇ, ਬੱਚੇ ਨੂੰ ਸੰਗੀਤ ਆਉਂਦਾ। ਜਦੋਂ ਕਹਿੰਦੇ ਆਉਂਦਾ ਫਿਰ ਰਿਸ਼ਤਾ ਕਰਦੇ, ਜੇ ਨਹੀਂ ਆਉਂਦਾ ਤਾਂ ਕਹਿੰਦੇ ਅਸੀਂ ਰਿਸ਼ਤਾ ਨਹੀਂ ਕਰਨਾ।
ਸੰਗੀਤ ਨੂੰ ਇੰਨਾ ਪਿਆਰ ਕਰਦੇ ਹੋ ਲੋਕ।
ਇੰਨਾ ਪਿਆਰ ਕਰਦੇ ਆਪਣੇ ਪੰਜਾਬ ਦੇ ਵਿੱਚ ਤੇ ਕਣ ਕਣ ਦੇ ਵਿੱਚ ਸੰਗੀਤ ਆ। ਸਾਡੇ ਤੇ ਪੰਜਾਬ ਹੈ ਹੀ ਸੰਗੀਤ ਨਾਲ ਭਰਿਆ ਹੈ, ਹੈ ਕਿ ਨਹੀਂ? ਤੇ ਲੋਕੀ ਇੱਥੋਂ ਇੱਥੋਂ ਪੰਜਾਬ ਦੇ ਕਿੰਨੀ ਆਰਟਿਸਟ, ਕਿੰਨੀ ਇੰਡਸਟਰੀ ਸਾਰੀ ਪੰਜਾਬ ਪੰਜਾਬ ਨੇ ਭਰੀ ਹੈ। ਰਾਜ ਕਪੂਰ ਤੋਂ ਲੈ ਕੇ, ਸ਼ਮੀ ਕਪੂਰ ਤੋਂ ਲੈ ਕੇ, ਪ੍ਰਿਥਵੀ ਰਾਜ ਕਪੂਰ ਤੋਂ ਲੈ ਕੇ, ਫਿਰ ਹੁਣ ਵੀ ਸਾਰਾ ਚੀਜ਼, ਸਾਰੀ ਇੰਡਸਟਰੀ ਪੰਜਾਬ ਦੀ ਸਾਰੀ।
ਤੇ ਕਿਹੜੇ ਕਿਹੜੇ ਇੰਸਟਰੂਮੈਂਟ ਵੀ ਨਾਲ ਸੰਗੀਤ?
ਬਿਲਕੁਲ ਹਾਂ, ਮੈਂ ਹਾਰਮੋਨੀਅਮ ਵੀ, ਆਪਣਾ ਤਬਲਾ ਵੀ ਤੇ ਵੋਕਲ ਵੀ ਕਰਾਉਣਾ ਹੈਗਾ, ਲਾਈਟਸ ਕਲਾਸੀਕਲ ਵੀ, ਵੋਕਲ ਕਲਾਸੀਕਲ ਵੀ, ਗਿਟਾਰ ਵੀ, ਇਹ ਸਾਰੀਆਂ ਚੀਜ਼ਾਂ ਇੰਸਟਰੂਮੈਂਟ ਦੀ ਵੀ ਤਾਲੀਮ ਦੇਈਦੀ ਹੈ।
ਕਿਉਂਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਤੇ ਬਹੁਤ ਕੁਛ ਜਿਹੜਾ ਉਹ ਆਨਲਾਈਨ ਹੋ ਰਿਹਾ ਆ, ਤੇ ਤੁਸੀਂ ਵੀ ਕੁਛ ਇੱਦਾਂ ਦਾ ਉਪਰਾਲਾ ਕੀਤਾ ਕਿ ਜੇ ਕਿਸੇ ਨੇ ਘਰ ਬੈਠੇ ਨੇ ਸਿੱਖਣਾ ਹੋਵੇ, ਕਾਫੀ ਜਿਹੜੇ ਆ ਉਹ ਪੇਜ ਵੀ ਤੁਹਾਨੂੰ ਸੋਸ਼ਲ ਮੀਡੀਆ 'ਤੇ ਮਿਲਣਗੇ ਕਿ ਉਹ ਘਰ ਬੈਠਿਆਂ ਨੂੰ ਸੰਗੀਤ ਸਿਖਾਲਣਾ ਜਾਂ ਇੱਦਾਂ ਦੀਆਂ ਜਿਹੜੀਆਂ ਕਾਫੀ ਜਿਹੜੀਆਂ ਉਹ।
ਸੋਨਾ ਜੀ, ਕਹਿੰਦੇ ਵੀ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ ਬਣਾ ਲੈਣਾ ਚਾਹੀਦਾ। ਜਿਹੜਾ ਬੰਦਾ ਸਮੇਂ ਦੇ ਨਾਲ ਨਹੀਂ ਚੱਲਦਾ ਤਾਂ ਸਮਾਂ ਉਹਨੂੰ ਪਿੱਛੇ ਛੱਡ ਦਿੰਦਾ ਹੈ। ਤੇ ਹੁਣ ਅਸੀਂ ਤੇ ਗੱਲ ਕਰਦੇ ਹਾਂ ਕਿ ਵੀ ਸੰਗੀਤ ਨੂੰ ਅੱਗੇ ਰੱਖਣਾ ਹੈ। ਹੁਣ ਸੰਗੀਤ ਕਿੱਥੇ ਆ? ਹੁਣ ਲੋਕਾਂ ਕੋਲ ਜੇ ਕਹੀਏ ਵੀ ਚੌਂਕੜੀ ਮਾਰ ਕੇ ਤੁਸੀਂ ਦਸ ਦਸ ਪੰਜ ਪੰਜ ਘੰਟੇ ਇੱਥੇ ਬੈਠੋ, ਰਿਆਜ਼ ਕਰੋ ਆ ਕੇ, ਟਾਈਮ ਨਹੀਂ ਹੈਗਾ ਅੱਜ ਕੱਲ੍ਹ ਬੱਚਿਆਂ ਕੋਲ, ਕਿਉਂਕਿ ਬੱਚਿਆਂ ਦਾ ਬਚਪਨ ਜਿਹੜਾ ਆ ਉਹ ਬਹੁਤ ਥੋੜ੍ਹਾ ਰਹਿ ਗਿਆ। ਪਹਿਲਾਂ ਬਚਪਨ ਹੁੰਦਾ ਸੀ ਅਠਾਰਾਂ ਵੀਹ ਸਾਲ ਦਾ, ਹੁਣ ਬਚਪਨ ਸਾਰਾ ਸੱਤ ਅੱਠ ਸਾਲ ਦਾ ਰਹਿ ਗਿਆ। ਸੱਤ ਅੱਠ ਸਾਲ ਦਾ ਕਿ ਮੋਬਾਈਲ ਨੇ ਖੋਹ ਲਿਆ ਬਚਪਨ। ਅੱਛਾ, ਉਹਦੇ ਨਾਲ ਕੀ ਹੋਇਆ, ਆਪਾਂ ਬੜੇ ਹੋਏ ਜਾਂ ਵੱਡੇ ਵੀ ਆ, ਜੋ ਵੀ ਆ, ਲਾਈਫ ਇੰਨੀ ਕੁ ਬਿਜ਼ੀ ਹੋ ਗਈ, ਕਿਸੇ ਕੋਲ ਟਾਈਮ ਹੀ ਹੈ ਨਹੀਂਗਾ। ਫਿਰ ਉਹਦੇ ਨਾਲ ਅਸੀਂ ਇਸ ਆਧਾਰ 'ਤੇ ਆ ਵੀ ਜੇ ਟੈਕਨੋਲੋਜੀ ਸਾਨੂੰ ਕੰਮ ਦੇ ਰਹੀ ਹੈ, ਜੇ ਫਾਇਦਾ ਦੇ ਰਹੀ, ਕਿਉਂ ਨਾ ਲਈਏ। ਇਸ ਕਰਕੇ ਮੇਰੇ N R I student Canada, America, German, all over world ਦੇ ਵਿੱਚ ਸਟੂਡੈਂਟਸ ਦੀ ਔਨਲਾਈਨ ਕਲਾਸਿਸ ਵਗੈਰਾ ਵੀ ਚੱਲਦੀ ਆ, ਇੱਥੇ ਅਕੈਡਮੀ ਕਲਾਸਿਸ ਵੀ ਚੱਲਦੀ ਹੈ। ਸਾਰੇ ਚੀਜ਼ ਦਾ ਫਿਰ ਉਸ ਤਰੀਕੇ ਨਾਲ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ ਅਸੀਂ।
ਕਲਾਸਿਸ ਆ। ਫਿਰ ਜੇ ਕਿਤੇ ਮੇਰਾ ਸ਼ੋਅ ਵੀ ਹੁੰਦਾ, ਜਾਗਰਣ ਸ਼ੋਅ ਆ, ਸੂਫੀਆਨਾ ਸ਼ੋਅ ਆ, ਗਜ਼ਲ ਸ਼ੋਅ ਆ, ਧਾਰਮਿਕ ਆ, ਐਵਰੀਥਿੰਗ, ਫਿਰ ਉਹ ਵੀ ਨਾਲ ਨਾਲ ਕਰੀਦਾ ਇੱਕ ਜਿੱਦਾਂ ਵੀ ਲੋਕੀ ਸਾਨੂੰ ਪ੍ਰਵਾਨ ਪ੍ਰਵਾਨਦੇ ਆ ਤੇ ਉਸ ਤਰੀਕੇ ਨਾਲ ਕਰੀਦਾ ਆ ਅਸੀਂ।
ਕਿਉਂਕਿ ਜਿਹੜਾ ਤੁਹਾਡਾ ਜਿਹੜਾ ਆ ਉਹ ਬੜਾ ਇਸ ਲਾਈਨ ਦੇ ਵਿੱਚ ਬੜਾ ਲੰਬਾ ਸਮਾਂ, ਸਫ਼ਰ ਬਹੁਤ ਲੰਬਾ ਆ, ਤੇ ਉਹਦੇ ਨਾਲ ਜਦੋਂ ਸਫ਼ਰ ਲੰਬਾ ਹੁੰਦਾ ਤੇ ਤਜਰਬਾ ਵੀ ਜਿਹੜਾ ਉਹ ਵੱਧਦਾ ਆ, ਤੇ ਉਤਰਾਅ ਚੜ੍ਹਾਅ ਤੁਸੀਂ ਸਾਰੇ ਹੀ ਦੇਖੇ ਆ ਹਰ, ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਰਿਕਾਰਡਿੰਗਾਂ ਜਿਹੜੀਆਂ ਇੱਕ ਗੋਲ ਸਕੂਲ ਤੇ ਹੁੰਦੀਆਂ ਸੀਗੀਆਂ, ਉੱਥੋਂ ਮੈਨੂੰ ਲੱਗਦਾ ਆਪਾਂ ਸ਼ੁਰੂ ਹੋਏ ਹੋਏ ਆ।
ਸਫ਼ਰ ਆ। ਹੂੰ ਬਿਲਕੁਲ। ਹਾਂ, ਬਿਲਕੁਲ ਬਿਲਕੁਲ, ਹਾਂਜੀ, ਹਾਂ ਹਾਂ।
ਤੇ ਉਹ ਕਿਉਂਕਿ ਇਹ ਜਿਹੜਾ ਦੋ ਹਜ਼ਾਰ ਸਨ ਤੋਂ ਬਾਅਦ ਵਿੱਚ ਇੰਨਾ ਕੁ ਜ਼ਿਆਦਾ ਵੀਹਾਂ ਚੌਵੀਆਂ ਸਾਲਾਂ ਦੇ ਵਿੱਚ ਸੰਗੀਤਕ ਜਿਹੜਾ ਲਾਈਨ ਦੇ ਵਿੱਚ, ਜਾਂ ਵੈਸੇ ਤਾਂ ਹਰ ਇਲੈਕਟ੍ਰੋਨਿਕ ਜਾਂ ਕਿਸੇ ਵੀ ਫੀਲਡ ਦੇ ਵਿੱਚ ਇੰਨੀ ਕੁ ਜ਼ਿਆਦਾ ਚੇਂਜ ਆਈ ਹੈ।
ਹੂੰ।
ਹਰ ਚੌਂ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ ਇਹ ਜਿਹੜੀ ਚੇਂਜ ਦੇਖਣ ਨੂੰ ਮਿਲਦੀ ਸੀ। ਕਿੱਥੇ ਸਕੂਲ ਤੋਂ ਸ਼ੁਰੂ ਹੋਏ, ਅੱਜ ਕਿੱਥੇ ਤੱਕ ਪਹੁੰਚਿਆ। ਇਹਦੇ ਵਿੱਚ ਕੀ ਤਜਰਬਾ ਸਾਂਝਾ ਕਰੋਗੇ ਕਿ ਜਿੱਦਾਂ ਜਿੱਦਾਂ ਸਟੈਪ ਬਾਈ ਸਟੈਪ ਕਿੰਨਾ ਕੁਛ ਤੁਸੀਂ ਇੱਕ ਬਦਲਦਾ ਦੇਖਿਆ?
ਦੇਖੋ ਜੀ, ਸੰਗੀਤ ਜਿਹੜਾ ਹੈ ਨਾ, ਸੰਗੀਤ ਦਾ ਰੂਪ ਤੇ ਬਦਲ ਸਕਦਾ ਪਰ ਸਵਰ ਨਹੀਂ ਬਦਲ ਸਕਦਾ। ਸੰਗੀਤ ਦਾ ਗਾਉਣ ਦਾ ਸਟਾਈਲ ਬਦਲ ਸਕਦਾ, ਕੋਈ ਕਿਸੇ ਤਰੀਕੇ ਨਾਲ ਗਾਉਂਦਾ, ਕੋਈ ਕਿਸੇ ਸਟਾਈਲ ਨਾਲ ਗਾਉਂਦਾ, ਪਰ ਗਾਉਣਾ ਤੇ ਉਹਨੇ ਕੰਠ ਤੋਂ ਹੀ ਨਾ, ਗਲੇ 'ਚੋਂ ਹੀ ਗਾਉਣਾ ਨਾ।
ਬਿਲਕੁਲ।
ਗਲਾ ਸੁਰੀਲਾ ਹੋਊਗਾ ਤੇ ਉਹ ਜਿਸ ਤਰੀਕੇ ਨਾਲ ਮਰਜ਼ੀ ਗਾਵੇ, ਉਹ ਗਾਣਾ ਸਦਾ ਹੀ ਅਫੈਕਟ ਕਰੇਗਾ, ਸਦਾ ਹੀ ਪ੍ਰਭਾਵਿਤ ਕਰੇਗਾ। ਹੁਣ ਉਹ ਚਾਹੇ ਸਕੂਲ ਦਾ ਸੀਗਾ, ਸਕੂਲ ਦਾ ਇਹ ਸੀਗਾ ਵੀ ਹੁਣ ਟੈਕਨੋਲੋਜੀ ਨਵੀਂ ਆ ਗਈ ਆ। ਅਸੀਂ ਮੈਂ ਉਦੋਂ ਅੱਠਵੀਂ ਨੌਵੀਂ ਵਿੱਚ ਪੜ੍ਹਦਾ ਹੁੰਦਾ ਸੀਗਾ, ਜਦੋਂ ਅਸੀਂ ਡੈਕ ਰਿਕਾਰਡਿੰਗ ਕਰਦੇ ਸੀ ਰਜਿੰਦਰ ਰਾਣਾ ਜੀ ਨਕੋਦਰ ਵਾਲੇ, ਉਹਨਾਂ ਦੇ ਕੋਲ ਅਸੀਂ ਡੈਕ ਰਿਕਾਰਡਿੰਗ ਕਰਦੇ ਸੋਲਾਂ ਸਤਾਰਾਂ ਸਾਲ ਦੇ।
ਓਕੇ ਜੀ।
ਉਦੋਂ ਮੈਂ ਇੱਕ ਕੰਪੋਜੀਸ਼ਨ ਤਿਆਰ ਕੀਤੀਆਂ ਸੀ ਤੇ ਉਹ ਅੱਠ ਗੀਤਾਂ ਦੀਆਂ ਕੰਪੋਜੀਸ਼ਨ ਤਿਆਰ ਕੀਤੀਆਂ ਸੀ, ਤੇ ਉਹ ਰਾਣਾ ਸਾਹਿਬ ਨੂੰ ਇਹ ਬੜੀ ਚੀਜ਼ ਪਸੰਦ ਆਈ ਵੀ ਇੱਕ ਸੋਲਾਂ ਸਤਾਰਾਂ ਸਾਲ ਦਾ ਬੱਚਾ ਆ ਤੇ ਕੰਪੋਜੀਸ਼ਨਾਂ ਕੈਸੀਆਂ ਤਿਆਰ ਕਰਕੇ, ਉਹਨਾਂ ਨੂੰ ਬੜੀ ਮੈਨੂੰ ਸ਼ਾਬਾਸ਼ ਦਿੱਤੀ, ਹੱਲਾਸ਼ੇਰੀ ਦਿੱਤੀ। ਤੇ ਉਹ ਇੱਕ ਮੈਂ ਕੰਪੋਜੀਸ਼ਨ ਮਾੜੀ ਸਾਂਝੀ ਕਰਾਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਚੱਲ ਵੇ ਦਿਲਾ ਚੱਲ ਢੂੰਡਣ ਚੱਲੀਏ, ਤੇ ਕਰ ਬੈਠਿਆਂ ਯਾਰ ਨੀ ਮਿਲਦੇ, ਬਿਨ ਤਕਲੀਫਾਂ ਬਿਨ ਤਕਲੀਫਾਂ ਮਿਲਦੇ ਨਾਹੀ, ਤੇ ਮਹਿਰਮ ਨੇ ਜੋ ਦਿਲ ਦੇ ਹੋਕਿਆਂ ਚ ਦਿਨ ਲੰਘੇ, ਰਾਤਾਂ ਨੇ ਹਨੇਰੀਆਂ, ਹੋਕਿਆਂ ਚ ਦਿਨ ਲੰਘੇ, ਰਾਤਾਂ ਨੇ ਹਨੇਰੀਆਂ, ਤਾਰਿਆਂ ਦੀ ਲੋ ਹੈ ਨੀ ਯਾਦਾਂ ਆਉਣ ਤੇਰੀਆਂ, ਹੋਕਿਆਂ ਚ ਦਿਨ ਲੰਘੇ।
ਵਾਹ। ਵਾਹ ਜੀ ਵਾਹ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਸੰਗੀਤ ਦੀ, ਕਿ ਬੱਚੇ ਜੇ ਤੁਹਾਡੇ ਕੋਲ ਕਿਸੇ ਨਵੇਂ ਬੱਚਿਆਂ ਨੇ ਆਉਣਾ ਹੋਵੇ ਤੇ ਉਹ ਤੁਹਾਡੇ ਨਾਲ ਕਿੱਦਾਂ ਸੰਪਰਕ ਕਰ ਸਕਦੇ ਆ? ਤਾਂ
ਉਹ ਆਉਣ ਨੂਰਮਹਿਲ ਜੰਡਿਆਲਾ ਆਪਣੀ ਅਕੈਡਮੀ ਹੈਗੀ ਪੱਚੀ ਤੀਹ ਸਾਲ ਤੋਂ ਪੁਰਾਣੀ, ਨਾਈਨਟੀ ਫੋਰ ਫਾਈਵ ਦੇ ਵਿੱਚ ਤੁਹਾਡੇ ਮੁਤਾਬਕ ਤੁਹਾਨੂੰ ਪਤਾ ਹੀ ਹੈ, ਉਦੋਂ ਮੈਂ ਅਕੈਡਮੀ ਖੋਲ੍ਹ ਲਈ ਸੀਗੀ। ਨਾਈਨਟੀ ਫੋਰ ਫਾਈਵ ਤੋਂ ਇਸ ਅਕੈਡਮੀ ਹੈਗੀ ਆ। ਅਤੇ ਬੱਚੇ ਨੂਰਮਹਿਲ ਜੰਡਿਆਲਾ ਜਿਹਨੇ ਵੀ ਸੰਪਰਕ ਕਰਨਾ ਹੈ, ਜਿਸ ਤਰੀਕੇ ਨੂੰ ਜਿਹਨੂੰ ਵੀ ਚਾਹੇ ਥੋੜ੍ਹਾ ਚਾਹੇ ਬਹੁਤਾ ਸ਼ੌਂਕ ਹੈ, ਜਿਸ ਤਰੀਕੇ ਦਾ, ਚਾਹੇ ਪ੍ਰੋਫੈਸ਼ਨਲ ਸਿੰਗਰ ਕਿਸੇ ਨੇ ਬਣਨਾ ਆ, ਹਰ ਇੱਕ ਤਰੀਕੇ ਦਾ ਇੱਥੇ ਪ੍ਰਬੰਧ ਆ। ਲੜਕੀਆਂ ਲਈ ਖਾਸ ਪ੍ਰਬੰਧ ਆ, ਲੜਕੀਆਂ ਦੀ ਕਲਾਸ ਅਲੱਗ ਵੀ ਲੱਗਦੀ ਹੈ ਅਤੇ ਹਰੇਕ ਤਰੀਕੇ ਦਾ ਸੰਗੀਤ ਸਿਖਾਇਆ ਜਾਂਦਾ।
ਠੀਕ ਹੈ।
ਜਿਸ ਨੂੰ ਜਿਸ ਤਰੀਕੇ ਦਾ ਵੀ ਸੰਗੀਤ ਸਿੱਖਣਾ ਚਾਹਵੇ ਤੇ ਇੱਥੇ ਆ ਕੇ ਸਿੱਖ ਸਕਦਾ। ਜਿੰਨੀ ਮਾੜੀ ਮੋਟੀ ਉਸ ਮਾਲਕ ਨੇ ਮੱਤ ਦਿੱਤੀ ਹੈ ਉਸ ਮੁਤਾਬਕ, ਨਹੀਂ ਤੇ ਸੰਗੀਤ ਸਿਖਾਉਣ ਵਾਲੇ ਅਸੀਂ ਕੌਣ ਹੁੰਦੇ ਹਾਂ? ਦੁਨੀਆ ਬਹੁਤ ਪਰੇ ਤੋਂ ਪਰੇ ਹੈ ਜੀ।
ਹਾਂਜੀ ਬਿਲਕੁਲ। ਤੇ ਜਾਂਦੇ ਜਾਂਦੇ ਆਪ- ਆਪਣੀ ਪਸੰਦ ਦਾ ਕੋਈ ਵੀ ਜਿਹੜਾ ਕੋਈ ਲੇਟੈਸਟ ਕੋਈ ਤੁਹਾਡਾ ਜਿਹੜਾ ਰਿਕਾਰਡ ਹੋਇਆ ਜਾਂ ਕੋਈ ਵੀ।
ਹਾਂ, ਮੈਂ ਇੱਕ ਅਸੀਂ ਸੁਰਿੰਦਰ ਸਾਂਦਲ ਜੀ ਆ ਸਾਡੇ ਸ਼ਾਹਕੋਟ ਤੋਂ ਆ, ਬਹੁਤ ਅੱਛੇ ਰਾਈਟਰ ਆ, ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਉਹਨਾਂ ਨੇ, ਅਤੇ ਉਹਨਾਂ ਦੀ ਗਜ਼ਲਾਂ ਮੈਂ ਕੀਤੀਆਂ। ਅਤੇ ਇੱਕ ਸਾਡੇ ਮਸਤਾਨ ਹੀਰਾ ਜੀ ਆ, ਉਹਨਾਂ ਦੇ ਵੀ ਮੈਂ ਮਿਊਜ਼ਿਕ ਡਾਇਰੈਕਟਿੰਗ ਵੀ ਕਰਦਾ ਹਾਂ, ਅਤੇ ਉਹਨਾਂ ਦੇ ਮੈਂ ਪ੍ਰੋਜੈਕਟ ਕਾਫੀ ਕੀਤੇ।
ਓਕੇ।
ਮਸਤਾਨ ਹੀਰਾ ਜੀ ਯੂਕੇ ਤੋਂ, ਉਹਨਾਂ ਦਾ ਬੜਾ ਸਾਡਾ ਸਾਥ ਆ, ਬੜਾ ਪਿਆਰ ਆ ਉਹਨਾਂ ਦਾ ਵੀ। ਅਤੇ ਸੁਰਿੰਦਰ ਸੰਦਲ ਜੀ ਦੇ ਮੈਂ ਇੱਕ ਤੁਹਾਨੂੰ ਸੁਣਾਉਣਾ ਜਿਹੜਾ ਲੇਟੈਸਟ ਕੀਤਾ ਲੇਟੈਸਟ ਕੀਤਾ।
ਬਿਲਕੁਲ ਬਿਲਕੁਲ, ਹਾਂਜੀ।
ਨਜ਼ਰਾਂ ਤੇਰੀਆਂ ਨੇ ਕਰਨਾ, ਨਜ਼ਰਾਂ ਤੇਰੀਆਂ ਨੇ ਕਰਨਾ ਇਜ਼ਹਾਰ ਛੱਡਿਆ, ਨਜ਼ਰਾਂ ਤੇਰੀਆਂ ਨੇ ਕਰਨਾ ਇਜ਼ਹਾਰ ਛੱਡਿਆ, ਪੀੜ ਦਿਲ ਦੀ ਨੇ ਉੱਕਾ ਸਾਨੂੰ ਮਾਰ ਛੱਡਿਆ, ਪੀੜ ਦਿਲ ਦੀ ਨੇ ਉੱਕਾ ਸਾਨੂੰ ਮਾਰ ਛੱਡਿਆ। ਨਜ਼ਰਾਂ ਤੇਰੀਆਂ ਨੇ ਕਰਨਾ ਇਜ਼ਹਾਰ ਛੱਡਿਆ, ਨਜ਼ਰਾਂ ਤੇਰੀਆਂ ਨੇ ਕਰਨਾ ਇਜ਼ਹਾਰ ਛੱਡਿਆ, ਪੀੜ ਦਿਲ ਦੀ ਨੇ ਉੱਕਾ ਸਾਨੂੰ ਮਾਰ ਛੱਡਿਆ, ਪੀੜ ਦਿਲ ਦੀ ਨੇ ਉੱਕਾ ਸਾਨੂੰ ਮਾਰ ਛੱਡਿਆ।
ਇਹ
ਬਹੁਤ ਆਨੰਦ ਆਇਆ ਇਹਨਾਂ ਦਾ ਜਿਹੜਾ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਅਸੀਂ ਕਾਲਜ ਟਾਈਮ ਇਹਨਾਂ ਨੂੰ ਸੁਣਦੇ ਸੁਣਦੇ ਸੀ ਤੇ ਅੱਜ ਅਸੀਂ ਘੱਟ ਤੋਂ ਘੱਟ ਪੰਦਰਾਂ ਵੀਹ ਸਾਲ ਬਾਅਦ ਦੁਬਾਰਾ ਮਿਲੇ ਹਾਂ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਅਸੀਂ ਪੰਦਰਾਂ ਵੀਹ ਸਾਲਾਂ ਤੋਂ ਬਾਅਦ ਮਿਲੇ ਹਾਂ, ਪਰ ਇੱਦਾਂ ਮਿਲੇ ਹਾਂ ਕਿ ਅਸੀਂ ਰੋਜ਼ ਹੀ ਮਿਲਦੇ ਸੀ, ਹਨਾ।
ਬਿਲਕੁਲ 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 ਬਿਲਕੁਲ
ਇਹ ਜਿਹੜਾ ਕਿਉਂਕਿ ਜਿਹੜਾ ਤਾਂ ਹੀ ਕਹਿੰਦੇ ਕਿ ਜਿਹੜਾ ਪੁਰਾਣਾ ਪਿਆਰ ਜਿਹੜਾ ਆ ਉਹ ਹਮੇਸ਼ਾ, ਅੱਜ ਦੀ ਪੀੜ੍ਹੀ ਨੂੰ ਵੀ ਇਹੀ ਮੈਂ ਤਾਂ ਕਹਿਣਾ ਚਾਹੂੰਗਾ ਕਿ ਜੇ ਚਾਹੇ ਕਾਲਜ ਵਿੱਚ ਆ ਤੁਸੀਂ, ਚਾਹੇ ਸਕੂਲ 'ਚ ਆ, ਇਸ ਹਿਸਾਬ ਨਾਲ ਰਿਸ਼ਤੇ ਬਣਾਓ ਕਿ ਤੁਸੀਂ ਵੀਹਾਂ ਸਾਲਾਂ ਬਾਅਦ ਵੀ ਟੱਕਰੋ ਤੇ ਇੱਦਾਂ ਟੱਕਰੋ ਕਿ ਰੋਜ਼ ਹੀ ਮਿਲਦੇ ਆ।
ਬਿਲਕੁਲ ਜੀ, ਤਸੀਰ ਹੋਣੀ ਚਾਹੀਦੀ ਪਿਆਰ ਦੇ ਵਿੱਚ, ਸੱਚੇ ਪਿਆਰ। ਕਹਿੰਦੇ ਨੇ ਕਿ ਪਹਿਲਾਂ ਮਕਾਨ ਕੱਚੇ ਸੀ ਤੇ ਪਿਆਰ ਪੱਕੇ ਸੀ, ਹੁਣ ਮਕਾਨ ਪੱਕੇ ਹੋ ਗਏ ਤੇ ਪਿਆਰ ਕੱਚੇ ਹੋ ਗਏ ਆ।
ਬਿਲਕੁਲ ਸਹੀ ਗੱਲ ਹੈ।
ਬਸ ਆ WhatsApp ਦੇ ਪਿਆਰ ਰਹਿ ਗਏ, ਮੈਸੇਜਾਂ ਦੇ ਪਿਆਰ ਰਹਿ ਗਏ। ਜੇ ਕਿਸੇ ਨੇ ਗਲਤ ਮੈਸੇਜ ਪਾਤਾ ਤੇ ਪਿਆਰ ਟੁੱਟ ਗਿਆ, ਜੇ ਚੰਗਾ ਮੈਸੇਜ ਪਾਤਾ ਤੇ ਪਿਆਰ ਵੱਧ ਗਿਆ।
ਬਿਲਕੁਲ
ਆ ਤੁਹਾਡੀ ਗੱਲ ਬਹੁਤ ਅੱਛੀ ਸੋਨਾ ਜੀ, ਸਾਨੂੰ ਬੜਾ ਮਾਣ ਫਖਰ ਹੁੰਦਾ ਕਿ ਜਿਹੜੀਆਂ ਸਾਂਝਾਂ ਆ, ਜਿਹੜੇ ਆਪਣੇ ਪੁਰਾਣੇ ਪਿਆਰ ਚੱਲੇ ਆਉਂਦੇ ਆ, ਹਜੇ ਵੀ ਉਹ ਤਸੀਰ, ਉਹ ਖੁਸ਼ਬੂ, ਉਹੀ ਚੀਜ਼ਾਂ ਹਜੇ ਵੀ ਕਾਇਮ ਹੈਗੀਆਂ ਆ। ਤੇ ਮਾਲਕ ਇਸੇ ਤਰੀਕੇ ਨਾਲ ਹੀ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਆਪਸੀ ਪਿਆਰ ਬਣਾਈ ਰੱਖੇ, ਸੈ ਇਹ ਆਪਣਾ ਆਪਸੀ ਲਗਾਏ ਰੱਖੇ, ਜਿਹਦੇ ਨਾਲ ਪਿਆਰ ਤੇ ਦੁਨੀਆ ਜੀਂਦੀ ਹੈ ਜੀ।
ਬਿਲਕੁਲ ਬਿਲਕੁਲ। ਨਹੀਂ ਤਾਂ ਸੋਸ਼ਲ ਮੀਡੀਆ ਵਾਲਾ ਪਿਆਰ ਤਾਂ ਇਹੋ ਜਿਹਾ ਕਿ ਜੇ ਜੇ ਕੋਈ ਇੱਕ ਬੰਦਾ ਕੋਈ ਪੋਸਟਾਂ ਪਾ ਰਿਹਾ ਆ, ਜੇ ਤਾਂ ਤੁਸੀਂ ਉਹਦੀਆਂ ਹਰ ਪੋਸਟਾਂ ਨੂੰ ਲਿਖਦੇ ਬਹੁਤ ਚੰਗਾ, ਬਹੁਤ ਚੰਗਾ।
ਹਾਂ ਹਾਂ
ਅਗਰ ਤੁਸੀਂ ਕਿਤੇ ਲਿਖਣਾ ਚਾਹੋ ਕਿ ਜੇ ਤੁਹਾਨੂੰ ਮੰਨ ਲਓ ਕੋਈ ਚੀਜ਼ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਕਹਿੰਦੇ ਆ ਕਿ ਨਹੀਂ ਇਹ ਠੀਕ ਨਹੀਂ ਲੱਗੀ, ਤਾਂ ਤੁਸੀਂ ਆਪਣਾ ਸੁਝਾਅ ਦਿੰਦੇ ਆ ਤੇ ਉਹ ਅਗਲਾ ਗੁੱਸਾ ਕਰ ਜਾਂਦਾ, ਕਿਉਂਕਿ ਜਿਹੜਾ ਉਹ ਸੋਸ਼ਲ ਮੀਡੀਆ ਵਾਲਾ ਪਿਆਰ ਵਾ, ਜੇ ਤਾਂ ਤੁਸੀਂ ਚੰਗਾ ਚੰਗਾ ਕਹੀ ਜਾਂਦੇ ਆ ਤਾਂ ਚੰਗਾ ਆ, ਤੇ ਜੇ ਤੁਸੀਂ ਕਹਿ ਦਿੱਤਾ ਵੀ ਵੀ ਆਹ ਠੀਕ ਇੱਥੋਂ ਆਹ ਇੱਦਾਂ ਹੋਣਾ ਚਾਹੀਦਾ, ਜਾਂ ਤੁਸੀਂ ਕਿੰਤੂ ਪਰੰਤੂ ਕਰਦੇ ਤਾਂ ਉਹ ਖਤਮ ਆ।
ਹੂੰ ਕਰ ਜਾਂਦਾ ਕਰ ਜਾਂਦਾ, ਸਹੀ ਗੱਲ ਹੈ। ਉਹ ਸੋਸ਼ਲ ਮੀਡੀਆ ਵਾਲਾ ਪਿਆਰ ਹੈ ਨਾ, ਪਿਆਰ ਹੈ ਜੀ। ਹਾਂ, ਉਹ ਚੰਗਾ ਹੈ। ਹਾਂ ਹਾਂ, ਫਿਰ ਅੱਜ ਕੱਲ੍ਹ ਚੰਗੀਆਂ ਚੀਜ਼ਾਂ ਘੱਟ ਪ੍ਰਮੋਟ ਹੋ ਰਹੀਆਂ ਆ,
ਤੇ ਹਾਂ ਹਾਂ ਜਿਹੜੀ ਨੈਗੇਟਿਵਿਟੀ ਜਿਹੜੀ ਉਹ ਜ਼ਿਆਦਾ ਪ੍ਰਮੋਟ ਹੋ ਰਹੀ ਆ।
ਨੈਗੇਟਿਵ। ਅੱਛਾ, ਨੈਗੇਟਿਵਿਟੀ ਪ੍ਰਮੋਟ ਵੀ ਬਹੁਤ ਹੁੰਦੀ ਹੈ, ਤਾਂ ਪੋਜ਼ਿਟਿਵਿਟੀ ਘੱਟ ਪ੍ਰਮੋਟ ਹੁੰਦੀ ਆ।
ਹਾਂ, ਉਹੀ ਕਿਹਾ ਵੀ ਨੈਗੇਟਿਵਿਟੀ। ਤੇ
ਤੁਸੀਂ ਬਹੁਤ ਅੱਛਾ ਉਪਰਾਲਾ ਲੋਕ ਮੰਚ ਨੇ ਕੀਤਾ ਸੋਨਾ ਜੀ, ਤੇ ਜਿਹੜੇ ਇਸ ਪੋਜ਼ਿਟਿਵਿਟੀ ਨੂੰ ਵੀ ਤੁਸੀਂ ਪ੍ਰਮੋਟ ਕਰ ਰਹੇ ਹੋ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ, ਤੇ
ਮਾਲਕ ਤਰੱਕੀਆਂ ਦੇਵੇ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੀ ਟੀਮ ਨੂੰ ਬਹੁਤ ਬਹੁਤ, ਸਾਰੀ ਲੋਕ ਮੰਚ ਟੀਮ ਦਾ ਜੀ, ਹੁਸੈਨ ਸੰਗੀਤ ਅਕੈਡਮੀ ਦੇ ਵਿੱਚ ਬਹੁਤ ਬਹੁਤ ਤੁਹਾਡਾ ਜੀ ਧੰਨਵਾਦ, ਸ਼ੁਕਰੀਆ ਜੀ। ਆਇਆਂ ਨੂੰ ਮਹਾਰਾਜ, ਸਦਾ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਜੀ ਸੋਨਾ ਜੀ।